ਟਾਈਮ ਸ਼ਾਮ ਦੇ ਸਾਢੇ ਛੇ ਹੋ ਗਏ ਮਿੱਤਰੋ, ਤੇ ਆਪਾਂ ਆਪਣੀ ਸ਼ਾਪ ਤੇ ਪਹੁੰਚ ਗਏ ਹਾਂ ਤੇ ਸਾਡੇ ਬੂਟੇ ਦੀ ਹੋ ਰਹੀ ਆ ਕਟਾਈ। ਇਹ ਸਾਡਾ ਬਹੁਤ ਪੁਰਾਣਾ ਤੇ ਬਹੁਤ ਕਰਮਾਂ ਵਾਲਾ ਮਿੱਤਰੋ ਬੂਟਾ ਹੈ। ਜਦ ਨਾ ਆਪਣੀ ਸ਼ਾਪ ਲੱਤੀ ਸੀਗੀ, ਇਹ ਸਾਨੂੰ ਨਾਲ ਹੀ ਮਿਲਿਆ ਸੀਗਾ ਤੇ ਬਾਕੀ ਸਾਰੇ ਬੂਟੇ ਸੁੱਕ ਸਕੇ, ਪਰ ਇਹਨੇ ਪੂਰੀ ਜਾਨ ਰੱਖੀ ਆਪਣੀ ਤੇ ਪੂਰਾ ਹਰਾ ਭਰਾ ਰਹਿੰਦਾ ਇਹ, ਗਰਮੀ ਹੋਵੇ ਸਿਆਲ ਹੋਵੇ। ਬਸ ਇਹ ਵੀ ਇਹਨੂੰ ਐਨ ਗੋਲ ਕਰਕੇ ਰੱਖਣਾ ਪੈਂਦਾ। ਦੇਖੋ ਕਟਿੰਗ ਕੀਤੀ ਵੀ ਆ ਤੇ ਮੇਰਾ ਦਿਲ ਕਰਦਾ ਵੀ ਸਿਮਰ ਨੂੰ ਨਾਲ ਨਾਲ ਪੀਜ਼ੇ ਨਾਲ ਨਾਲ ਕਟਿੰਗ ਕਰਨ ਕਰਕੇ ਦੇ ਦਈਏ। ਇਹ ਕਟਿੰਗ ਬਹੁਤ ਵਧੀਆ ਕਰਦੀ ਬਣਾਉਣ ਦੀ। ਸੈਟਿੰਗ ਸਾਰੀ ਕਰਤੀ ਆਪਾਂ ਨੇ, ਟੇਬਲ ਲਾਤੇ ਸਾਰੀ, ਆਪਣੇ ਕੋਲ ਸ਼ਾਮ ਦੇ ਕੰਮ ਦੀ ਪੂਰੀ ਤਿਆਰੀ ਆ। ਤੇ ਇੱਧਰ ਦੇਖੋ, ਸਹੀ ਗੱਲ ਆ ਸਿਮਰ, ਤੈਨੂੰ ਤੋਂ ਲੈ ਕੇ ਦੇਣਾ ਪੈਣਾ ਕਿ ਯਾਰ ਤੈਨੂੰ ਸਲੂਨ ਖੋਲ੍ਹਣਾ ਮੈਂ ਸਲੂਨ ਤੇਰੇ ਵਾਸਤੇ ਇੱਕ ਹੈ।
ਕਾਹਦੇ ਲਈ?
ਸਹੀ ਗੱਲ ਹੈ, ਕਦੇ ਕਬਾਬ ਦੇ ਵਾਲੇ ਕਦੇ ਬੂਟੇ ਦੇ ਵਾਲੇ ਸਫਾਈ ਕਰਨ ਤੇ ਰਹਿੰਦੀ ਹੈ ਵਿਚਾਰੀ ਹਲੇ, ਹਨਾ।
ਹਾਂਜੀ ਹਾਂ, ਇਹ ਵੀ ਰਹਿੰਦੀ ਹੈ ਜੀ ਇਹਨਾਂ ਦੀ। ਹਾਂਜੀ, ਮੈਂ ਕਿਹਾ ਦੀਵਾਲੀ ਤੋਂ ਪਹਿਲਾਂ ਪਹਿਲਾਂ ਸਾਰੇ ਬੂਟਿਆਂ ਦੀ ਛੰਗਾਈ ਛਾਂਗ ਛੰਗਾਈ ਤੇ
ਪਦੀਨਾ, ਸਹੀ ਗੱਲ ਹੈ। ਮੈਂ ਕਹਿੰਦਾ ਉਹ ਵੀ ਪੌੜੀ ਲੈ ਕੇ ਨਾ ਆਪਾਂ ਐਸੇ ਮੈਂ ਦੇਖੇ ਉਹ ਵੀ ਬੂਟਾ ਝਾੜਦੀ, ਉਹ ਬੜਾ ਸਾਰਾ ਕਰਦੀ ਆ।
ਹਾਂਜੀ ਹਾਂਜੀ। ਨਾ ਜੀ, ਉਹ ਤਾਂ ਨੀ ਝਾੜ ਹੋਣਾ, ਇਹ ਛੋਟੇ ਛੋਟਿਆਂ ਨੂੰ ਤਾਂ ਮੈਂ ਝਾੜ ਦਿੰਦੀ ਆ ਜੀ, ਇਹਨਾਂ ਨੂੰ ਕਰ ਦਿੰਦੀ ਆ ਐਨ ਵਧੀਆ।
ਅੰਦਰ ਅੰਦਰ ਕਬਾਬ ਟੰਗਦਾ ਬਸ ਠੀਕ ਹੈ।
ਹਾਂਜੀ ਹਾਂਜੀ।
ਲੈ ਮਿੱਤਰੋ ਕਰੀਏ ਆਪਣਾ ਆਪਣਾ ਕੰਮ ਕਾਰ ਸਟਾਰਟ। ਤੁਹਾਨੂੰ ਮੈਂ ਗੁਰਸ਼ਾਨ ਵੀ ਦਿਖਾਉਣਾ। ਗੁਰਸ਼ਾਨ ਵੀਰ, ਉਹ ਦੇਖੋ ਗੁਰਸ਼ਾਨ ਆਪਣਾ ਬੋਲਾਂ ਕਰਾ ਰਿਹਾ ਉੱਪਰ, ਉੱਤੇ ਹੀ ਚੌਲ ਆ ਰਿਹਾ ਪੂਰਾ ਆਪਣਾ। ਉਹ ਤਾਂ ਕੈਡੀ ਬਾਲ ਥੱਲੇ ਨਾ ਮਾਰਦੀ ਕਿਸੇ ਦੇ ਸਿਰ 'ਚ। ਮੈਂ ਕਿਹਾ ਬਾਲ ਕੈਡੀ ਥੱਲੇ ਨਾ ਕਿਸੇ ਸਿਰ 'ਚ ਵੱਜੇ ਕਿਸੇ ਦੇ। ਜ਼ੋਰ ਲੈ ਗੁਰਸ਼ਾਨ ਖੇਡਦਾ ਪੂਰਾ ਜ਼ੋਰ ਲਾ ਰਿਹਾ ਆਪਣਾ ਨਾ।
ਹਾਂਜੀ।
ਤੇ ਬਾਕੀ ਇੱਧਰ ਫੋਰਨ ਆਪਣੀ ਚੱਲਦੀ ਆ ਬਾਲ ਦੀ। ਹਰ ਬਣ ਗਈ ਕੋਈ ਗੱਲ ਬਸ ਰਹਿਣ ਲਈ ਫੋਰਨ ਵੀ ਤਿਆਰ ਹੈ ਮਿੱਤਰੋ ਆਪਣੀ। ਤੇ ਇੱਧਰ ਆਪਣੇ ਬਣਨ ਲੱਗੀਆਂ ਨੇ ਪਨੀਰ ਨੂੰ ਕਬਾਬ ਵਾਲੀਆਂ। ਇਹਨਾਂ ਵਿੱਚ ਕਬਾਬ ਪਾ ਕੇ ਦਿੰਦੇ ਆ ਆਪਾਂ, ਤੇ ਨਾਲ ਦੀ ਨਾਲ ਜਿਹੜੇ ਉਹਦਾ ਪੈਦੀਨਾ ਸਪੈਸ਼ਲ ਪੈਦੀਨਾ ਉਹਦੇ ਵਿੱਚ ਕਬਾਬ ਪਾ ਕੇ ਦਿੰਦੇ ਆ। ਤੇ ਬਾਕੀ ਇੱਧਰ ਸੁਪਲੀਆਂ ਰੈਡੀਆਂ ਆਪਣੀਆਂ। ਆਹ ਦੇਖੋ ਇੱਧਰ ਸੁਪਲੀਆਂ ਚਿਣਤੀ ਆਪਾਂ ਨੇ, ਪਤਾ ਨਹੀਂ ਫੀਤੇ ਪਾਤੇ। ਤੇ ਸਮਾਨ ਦੀ ਕੁਛ ਕੁ ਤਿਆਰੀ ਆਪਾਂ ਪਹਿਲਾਂ ਕਰਕੇ ਰੱਖ ਲੈਂਦੇ ਹਾਂ ਆਪਣੇ ਦੀ। ਤੇ ਬਾਕੀ ਜਿੱਦਾਂ ਇੱਦਾਂ ਗਾਹਕ ਦੇ ਹੁਕਮ ਹੋਣਗੇ ਉੱਦਾਂ ਦਾ ਆਪਾਂ ਸਮਾਨ ਬਣਾਉਂਦੇ ਆ। ਤੇ ਆਪਣੇ ਜਿੱਦਾਂ ਕਿਊ ਆਰ ਕੋਡ ਹੈ, ਉੱਤੇ ਗਾਹਕ ਨੇ ਆ ਕੇ ਆਪਣਾ ਸਕੈਨ ਕਰਨਾ ਵੀ ਉਹਨੇ ਕਹਿਣਾ ਮੈਂ ਕਿਹੜਾ ਪੀਜ਼ਾ ਖਾਣਾ ਹੈ, ਕਿਹੜਾ ਕਬਾਬ ਖਾਣਾ, ਕਬਾਬ 'ਚ ਕੀ ਪਾਉਣਾ ਹੈ, ਪਤਾ ਦੇ ਫੀਤੇ ਲੈਣੇ ਆ, ਸੁਪਲੀ ਲੈਣੀ ਆ, ਕਿਹੜਾ ਸਮਾਨ ਲੈਣਾ। ਪਹਿਲਾਂ ਗਾਹਕ ਨੇ ਕਸਟਮਰ ਨੇ ਆਪਾਂ ਨੂੰ ਆਰਡਰ ਕਰਨਾ ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਆਪਣਾ ਸਮਾਨ ਤਿਆਰ ਕਰਕੇ ਦੇਣਾ ਗਰਮ ਗਰਮ ਐਨ। ਤੇ ਭੱਠੀ ਵੀ ਦੇਖੋ ਉਧਰ ਲੱਗੇ ਬਣਨ ਵਾਸਤੇ ਪਾਣੀ ਆ। ਡਨ ਹੋ ਗਿਆ ਕੰਮ। ਤੇ ਟਾਈਮ ਵਾਲੇ ਸਾਢੇ ਛੇ ਹੋਏ ਆ ਤੇ ਆਪਾਂ ਨੂੰ ਇੱਕ ਆਰਡਰ ਮੇਰੇ ਕੋਲ ਆ ਗਿਆ। ਤੁਹਾਨੂੰ ਆਰਡਰ ਦਿਖਾਉਂਦੇ ਆਪਾਂ ਅੱਗੇ। ਜਸਟਡ ਦਾ ਆਪਣਾ ਆਰਡਰ ਆਇਆ ਹੈ ਤੇ ਆਹ ਵਾਲਾ ਆਪਣਾ ਆਰਡਰ ਹੈ ਜਸਟਡ ਤੋਂ। ਦੇਖੋ ਇੱਧਰ ਇਹ ਆਰਡਰ ਆਇਆ ਆਪਣਾ ਪੱਚੀ ਯੂਰੋ ਦਾ ਆਰਡਰ ਆਪਣਾ, ਇਹ ਪਹਿਲਾ ਆਰਡਰ ਇੱਕ ਆਰਡਰ ਆ ਗਿਆ ਤੇ ਜਿਹਦੇ ਵਿੱਚ ਹੈਗੇ ਨੇ ਦੋ ਤਿੰਨ ਪੀਜ਼ੇ ਨੇ ਤੇ ਨਾਲ ਇੱਕ ਕੋਕੋ ਕੋਲਾ ਦੀ ਬੋਤਲ। ਜਿੱਦਾਂ ਆਪਾਂ ਕਹਿੰਦੇ ਵੀ ਕੋਲਾ ਲੋਕ ਬਹੁਤ ਪੀਂਦੇ ਆ, ਵਾਕਈ ਪੀਂਦੇ ਆ। ਹਰੇਕ ਆਰਡਰ ਨਾਲ ਆਪਣਾ ਕੋਲਾ ਇੱਕ ਜਾਂਦਾ ਹੀ ਜਾਂਦਾ ਹੈ। ਲੋਕ ਆਪਣਾ ਖੁੱਲ੍ਹ ਕੇ ਕੋਲਾ ਕੋਲਾ ਪੀਂਦੇ। ਤੇ ਆਪਾਂ ਹੁਣ ਇੱਕ ਵਾਰੀ ਆਪਣੀ ਬੰਕੋ ਸਾਫ਼ ਕਰ ਸਾਰੀ ਕਰ ਦਈਏ।
ਇਹ ਆਹ ਸਪਰੇਅ ਦੇ ਨਾਲ ਆਹ ਦੇਖੋ, ਸਪੈਸ਼ਲ ਸ਼ੀਸ਼ਿਆਂ ਵਾਸਤੇ ਸਪਰੇਅ ਆ, ਜਿਹਦੇ ਨਾਲ ਬੰਕੋ ਦੇ ਸ਼ੀਸ਼ੇ ਵਗੈਰਾ ਸਾਫ਼ ਇਹਦੇ ਨਾਲ ਹੀ ਕਰੀਦੇ ਆਪਾਂ। ਲਓ ਮਿੱਤਰੋ, ਹੋ ਗਈ ਆਪਣੀਆਂ ਪਾਨੀਆਂ ਤਿਆਰ ਕਬਾਬ ਵਾਲੀਆਂ। ਦੇ ਕਿੰਨੇ ਘੈਂਟ ਬਣੀ ਹੈ, ਫਰੈਸ਼ ਐਨ ਬਿਲਕੁਲ ਐਨ ਫਰੈਸ਼। ਇਹਨਾਂ ਵਿੱਚ ਆਹ ਸਮਾਨ ਪਾ ਕੇ ਤੇ ਕਬਾਬ ਪਾ ਕੇ ਦੇਈਦਾ। ਤੇ ਕਬਾਬ ਜਿਹੜਾ ਆਪਣਾ ਹੈਗਾ ਇਹ ਹੈਗਾ ਪੋਲੋ ਤੇ ਤਕੀਨੋ ਦਾ, ਦੋ ਤਿੰਨ ਤਰ੍ਹਾਂ ਦਾ ਕਬਾਬ ਲੱਗਦਾ ਹੁੰਦਾ। ਕੋਈ ਮਤਲਬ ਗੈਂ ਦੇ ਮੀਟ ਦਾ ਵੀ ਹੁੰਦਾ, ਵੱਛੇ ਦੇ ਮੀਟ ਦਾ ਵੀ ਹੁੰਦਾ, ਪਰ ਆਪਾਂ ਵਰਤਦੇ ਆ ਵਰਤਦੇ ਪੋਲੋ ਤੇ ਤਕੀਨੋ, ਪੈਤੋ ਦੀ ਪੋਲੋ। ਤੇ ਇਦਾਂ ਹੁੰਦਾ ਦੇਖੋ, ਤੁਹਾਨੂੰ ਮੈਂ ਦਿਖਾਉਣਾ ਇਹ ਸਾਰਾ ਪੱਕ ਪੱਕ ਕੇ ਕਿੰਨਾ ਵਧੀਆ ਦੇਖੋ, ਬਹੁਤ ਟੇਸਟੀ ਮਿੱਤਰੋ ਹੁੰਦਾ ਖਾਣ ਵਾਸਤੇ। ਸਾਰਾ ਸਮਾਨ ਆਪਾਂ ਐਨ ਮੌਕੇ ਤੇ ਕੱਟੀਦਾ ਤੇ ਮੌਕੇ ਤੇ ਬਣਾ ਕੇ ਪਾ ਕੇ ਦੇਈਦਾ। ਤੇ ਪਿਆਜ਼ ਚਪੋਲਾ, ਲਾਲ ਪਿਆਜ਼ ਪਾਈਦਾ, ਤੇ ਆਹ ਮਿਰਚਾਂ ਹੋ ਗਈਆਂ, ਹਰੀਆਂ ਮਿਰਚਾਂ ਜਿਹੜੀ ਸਪੈਸ਼ਲ ਤੁਰਕੀ ਤੋਂ ਆਉਂਦੀ ਹੈ। ਇਸ ਕਰਕੇ ਸਮਾਨ ਸਾਰਾ ਫਰੈਸ਼, ਕਬਾਬ ਵੀ ਬਿਲਕੁਲ ਫਰੈਸ਼ ਤਾਜ਼ਾ ਕੱਟਿਆ ਵਾ, ਤੇ ਆਹ ਵੀ ਸਮਾਨ ਸਾਰਾ ਫਰੈਸ਼ ਕੱਟਿਆ ਵਾ, ਤੇ ਪਾਣੀ ਬਿਲਕੁਲ ਫਰੈਸ਼ ਬਣੀ ਹੋਈ ਐਨ। ਤੇ ਇੱਦਾਂ ਹੀ ਪੀਜ਼ੇ ਆ, ਮਤਲਬ ਬਣਾ ਕੇ ਆਪਾਂ ਕੋਈ ਚੀਜ਼ ਰੱਖਦੇ ਹੈਗੇ, ਐਨ ਮੌਕੇ ਤੇ ਔਨ the spot ਗਾਹਕ ਦੀ ਡਿਮਾਂਡ ਦੇ ਉੱਤੇ ਹੀ ਤਿਆਰ ਕਰਕੇ ਦੇਈਦਾ ਸਮਾਨ। ਚਾਓ ਲਈ ਬਣਾਤੀ ਸਿਮਰ ਨੇ ਗੱਲ ਮਿੱਤਰੋ।
ਹਾਂਜੀ,
ਹੁਣ ਤਾਂ ਦਿਲ ਕਰਦਾ ਗਮਲੇ ਦੇ ਕੋਲ ਬੈਠ ਕੇ ਮੈਂ ਗਮਲੇ ਨੂੰ ਦੇਖੀ ਜਾਵਾਂ ਵੀ ਗਮਲਿਆ ਤੇਰੀ ਤਾਂ ਕਟਿੰਗ ਕਰਤੀ ਐਨ ਵਧੀਆ।
ਸਹੀ ਗੱਲ ਹੈ। ਕੱਢਦਾ ਹੀ ਸਾਰਾ ਜਿੰਨਾ ਖੱਬਲ ਸੀ, ਥੋੜਾ ਜਿਹਾ ਰਹਿ ਗਿਆ, ਆਹ ਵਾਲੇ ਪੁਦੀਨਾ ਰੱਖ ਲਿਆ ਜੀ, ਠੀਕ ਹੈ।
ਠੀਕ ਹੈ ਠੀਕ ਹੈ। ਮੈਂ ਕਹਿੰਦਾ ਪੁਦੀਨਾ ਚੇਂਜ ਕਰਦੀ ਆਪਾਂ ਯਾਰ, ਆ ਪੱਕ ਗਿਆ ਦੇਖਾ ਹਾਂ ਹਨਾ,
ਇਹ ਚੱਕ ਕੱਢ ਦਿੰਦੇ ਆ ਜੀ, ਜਿਹੜਾ ਥੱਲੇ ਨਵਾਂ ਉੱਗਿਆ ਹੋਇਆ ਉਹ ਛੱਡ ਦਿੰਦੇ।
ਉਹ ਛੱਡਦੇ ਹਾਂ ਜਿਹੜਾ, ਜਾਂ ਕੈਂਚੀ ਨਾਲ ਵੱਢਦੇ ਉੱਪਰ ਇਹਨੂੰ, ਉਹ ਤੋਂ ਕੈਂਚੀ ਨਾਲ ਵੱਢਦੇ, ਫਿਰ ਬਾਅਦ ਚ ਫੁੱਟ ਜੂਗਾ, ਮੀਂਹ ਪਊਗਾ ਨਾ।
ਅੱਛਾ ਜੀ, ਅੱਛਾ।
ਠੀਕ ਹੋ ਗਿਆ।
ਹਾਂਜੀ।
ਜਿਹੜਾ ਵਾਲਾ ਬੂਟਾ ਨਾ ਆਪਣਾ ਮਿੱਤਰੋ, ਇਹ ਸਿਆਲ ਦੇ ਵਿੱਚ ਇਹਨੇ ਮਰ ਜਾਂਦਾ, ਇਹ ਗਰਮੀ ਦਾ ਬੂਟਾ ਹੈ, ਗਰਮੀ 'ਚ ਬਹੁਤ ਬੜਾ ਉੱਪਰ ਤੱਕ ਹੋ ਜਾਂਦਾ ਇਹ, ਪਰ ਸਿਆਲ ਦੇ ਵਿੱਚ ਨਹੀਂ ਮਰ ਜਾਂਦਾ ਇਹ। ਬਸ ਓਕੇ ਇੱਧਰ ਅਸਲੇ ਮਾੜਾ ਸਾਫ਼ ਕਿੱਥੇ ਕਰਦੀ ਇੱਥੇ।
ਹਾਂਜੀ ਹਾਂਜੀ ਉਹ ਹਾਂਜੀ।
ਤੇ ਬਾਕੀ ਆਪਣੇ ਬੰਦੇ ਬਸ ਕੰਮ ਵਾਲੇ ਮਿੱਤਰੋ ਆਉਣੇ ਵਾਲੇ ਹੀ ਆ, ਗੱਡੀਆਂ ਗੁੱਡੀਆਂ ਪਾਰਕਿੰਗ ਪੂਰੀ ਭਰੀ ਵੀ ਆਪਣੀ। ਇੱਥੋਂ ਪਤਾ ਲੱਗਦਾ ਵੀ ਸ਼ਹਿਰ ਦੇ ਵਿੱਚ ਲੋਕ ਵਾਪਸ ਆ ਗਏ ਆ। ਟੈਂਪਰੇਚਰ ਹਲੇ ਵੀ ਦੇਖੋ ਮਿੱਤਰੋ ਉਨੱਤੀ ਡਿਗਰੀ ਟੈਂਪਰੇਚਰ ਹਲੇ, ਉਨੱਤੀ, ਉਨੱਤੀ। ਹੁਣ ਪੀਣੇ ਮਿੱਤਰੋ ਆਪਾਂ ਚਾਹ, ਅੱਜ ਕਾਫੀ ਨਹੀਂ ਪੀਣੀ, ਅੱਜ ਆਪਾਂ ਚਾਹ ਪੀਣੀ ਆ। ਚਾਹ ਪੀਵਾਂਗੇ ਪਿਆ ਵਾਲੀ ਜਗ੍ਹਾ ਇੱਧਰ, ਤੁਲਸੀ ਵਾਲੀ ਚਾਹ। ਪਾਣੀ ਗਰਮ ਕਰ ਲਿਆ ਆਲਰੇਡੀ, ਪਰ ਉਨਾ ਗਰਮ ਨਹੀਂ ਕੀਤਾ ਸਮਝ ਜਿੰਨਾ ਚਾਹੀਦਾ ਸੀਗਾ। ਕਦੇ ਪਾਣੀ ਠੰਡਾ ਕਦੇ ਗਰਮ ਕਰਦਾ, ਤੇਰਾ ਔਖਾ ਹੀ ਯਾਰ।
ਗਰਮ ਤਾਂ ਹੈਗਾ ਜੀ, ਦੇਖੋ।
ਆਹ ਦੇਖ ਇੰਨੀ ਕੁੜੀ ਆ, ਇੰਨੀ ਕੁੜੀ ਦੇ ਕਮਾਲ ਹੈ। ਮੈਂ ਜਦ ਵੀ ਸਿਮਰ ਨੂੰ ਕਹਿਣਾ ਪਾਣੀ ਗਰਮ ਕਰਦੇ, ਦੁੱਧ ਗਰਮ, ਚਾਹ ਗਰਮ ਕਰਦੇ, ਜਾਂ ਇਹਨੇ ਘੱਟ ਗਰਮ ਕਰਨੀ ਆ ਜਾਂ ਇਹਨੇ ਫੁੱਲ ਗਰਮ ਕਰਨੀ ਆ।
ਰਿੱਝਦਾ ਤਾਂ ਹੋ ਗਿਆ ਸੀ। ਹਾਂਜੀ।
ਤੇ ਤੁਸੀਂ ਕਲਰ ਚੈੱਕ ਕਰੋ, ਖੁਸ਼ਬੂ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ ਮੈਂ ਤੁਹਾਨੂੰ, ਜਿਹੜੀ ਖੁਸ਼ਬੂ ਇਹ ਆ ਰਹੀ ਹੈ ਨਾ। ਐਦਾਂ ਦੀ ਚਾਹਾਂ ਵੱਖ ਵੱਖ ਟਰਾਈ ਕਰਿਆ ਕਰੋ। ਮਤਲਬ ਆਪਾਂ ਹਮੇਸ਼ਾ ਨਾ ਇਕੱਲੀ ਬਲੈਕ ਟੀ ਪੀਂਦੇ ਹਾਂ ਇਕੱਲੀ, ਤੇ ਨਾਲ ਨਾਲ ਕਈ ਤਰ੍ਹਾਂ ਦੀ ਚਾਹਾਂ ਆਪਾਂ ਟਰਾਈ ਕਰ ਸਕਦੇ ਹਾਂ, ਜਿਵੇਂ ਗ੍ਰੀਨ ਟੀ ਹੋ ਗਈ, ਤੁਲਸੀ ਵਾਲੀ ਹੋ ਗਈ, ਹੋਰ ਫੁੱਲਾਂ ਵਾਲੀ ਹੋ ਗਈ, ਕਈ ਤਰ੍ਹਾਂ ਦੇ ਬਹੁਤ ਤਰ੍ਹਾਂ ਦੀ ਚਾਹਾਂ ਹੁੰਦੀਆਂ, ਆਪਾਂ ਸਾਰੀ ਟਰਾਈ ਕਰ ਸਕਦੇ ਹਾਂ। ਹੁਣ ਅਸੀਂ
Pizza kebab, una pizza margherita, non so se la puoi fare più, un po' più piccoletta perché è per piccoletta. Poi.
Vai,
Pago subito.
Guarda, queste case pagano subito.
Per forza, sarà un video, devo pagare. <laughs> Se non c'è il video non pago io.
Hai ragione.
<laughs> Grazie.
Come andate? Va bene?
Grazie mille.
Grazie mille.
Saluta.
Ciao bella. Bello.
Bello, bello. Sì, pizza, adesso te la preparo la pizza.
Ecco, facciamo subito.
Poco piccante o normale? Pochissimo. Basta? Anche patatino uno, due o no? Basta. Mangi tu poco piccante, poco, poca carne. Mangi qua e porta via. Ah.
ਕਬਾਬ ਸਾਢੇ ਪੰਜ ਵਜੇ ਦਾ ਆਪਣਾ ਤਾਂ ਪੰਜ ਦਾ ਲਾਤਾ ਉਹਨੂੰ
ਚਲੋ ਕੋਈ ਨਹੀਂ ਜੀ, ਬੱਚਾ ਹੈ।
ਹੈ।
ਬੱਚਾ ਹੈ ਜੀ।
ਲੈ ਵੀ ਦਾਵੀ ਦੇ ਚੱਲਿਆ ਮਿੱਤਰੋ, ਮੁੰਡਾ ਆਰਡਰ ਲੈ ਕੇ। Questo è kebab e patatine fritte e supplì. Tutto controlli, eh। ਉਹ ਦਵਿੰਦਰ ਸਿੰਘ, ਸੁਣਾ ਗੱਲਬਾਤ ਕੋਈ?
ਠੀਕ ਆ ਭਾਈ। ਠੀਕ ਠਾਕ।
ਕਿੱਦਾਂ ਚੱਲਦੇ ਆ ਤੇਰੇ ਟਰੈਕਟਰ?
ਰੈਟ ਜੀ, ਹੁਣ ਤਾਂ ਸੀਜ਼ਨ ਆ ਗਿਆ ਜੀ, ਹੁਣ ਮੂਹਰੇ ਹੁਣ ਕੰਮ ਰੁਕਿਆ ਬਈ। ਬਾਕੀ ਸੱਤ ਤਰੀਕ ਨੂੰ ਆ ਰਿਹਾ ਟੂਰਨਾਮੈਂਟ ਬਹੇੜ ਜੀ, ਬਸ ਹੁਣ ਉਹਦੇ ਲਈ ਚੱਲਦੀ ਤਿਆਰੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂ, ਫਿਰ ਅਠਾਰਾਂ ਨੂੰ ਜੀ ਇੱਕ ਸਰਹੰਦ ਦੇ ਲੱਗ ਗਈ ਆਪਣਾ, ਉਹ ਤਾਂ ਮਿੱਤਰ ਹੀ ਨੇ ਜੀ ਮੁੰਡੇ ਆਪਣੇ ਕਰਾ ਰਹੇ ਨੇ ਜੀ। ਏਦਾਂ ਹੀ ਗੱਲਬਾਤ ਆ।
ਖੁੱਲ ਕੇ ਬੋਲੇਗਾ ਮਾੜਾ ਜਿਹਾ ਟਰੈਕਟਰਾਂ ਦੀ ਗੱਲ।
ਬਾਕੀ ਮੈਂ ਥੋੜ੍ਹਾ ਜਿਹਾ ਫਿਰ ਖੁੱਲਾਂਗੇ ਜੀ ਹਲੇ ਹੌਲੀ ਹੌਲੀ ਜੀ।
ਠੀਕ ਹੈ, ਖਾਣਾ ਪੀਣਾ ਕੀ ਦੱਸ ਦੇ।
ਮੈਂ ਕੰਮ ਖੁੱਲ ਵੀ ਖੁੱਲ ਜਵੇ ਨਾ ਜੀ।
ਬਸ ਖੁੱਲੇ ਨਾ ਖੁੱਲੇ ਨਾ।
ਹਾਂ।
ਕੀ ਖਾਣਾ ਪੀਣਾ ਕੀ ਆ?
ਕਬਾਬ ਜੀ ਅੱਜ।
ਕਬਾਬ ਖਾਣਾ ਹੈ? ਕਹਿ ਦੀ ਨਾ ਮੈਡਮ। ਸੇਵਰ ਕਬਾਬ ਹੈਗਾ ਮਤਲਬ?
ਹਾਂ।
ਕਬਾਬ ਤਾਂ ਉਹ ਦੇਖ ਮਾੜਾ ਰਹਿ ਗਿਆ, ਕਬਾਬ ਸਭ ਲੱਗ ਗਿਆ
ਕੋਈ ਨੀ, ਉਹ ਲਾ ਦਾਂਗੇ ਨਵਾਂ ਪੇਜ, ਨਵਾਂ ਪੇਜ ਅੰਦਰ।
ਹੈ। ਨਵਾਂ ਲਾ ਲਾਂਗੇ।
ਹਾਂ ਜੀ ਹਾਂ।
ਠੀਕ ਹੋ ਗਿਆ,
ਲਿਆ ਕਹਿੰਦੇ ਕਬਾਬ ਲਿਆ ਕੇ ਜਦੋਂ ਖਤਮ ਹੁੰਦੇ ਆ, ਫਿਰ ਨਾਲ ਦੀ ਨਾਲ ਟੰਗ ਦੇਣਾ ਆਪਾਂ ਨੇ।
ਠੀਕ ਹੋ ਗਿਆ ਫਿਰ ਤਾਂ। ਸ਼ਾਨ ਸਿੰਘ
ਸ਼ਾਮ ਨੂੰ ਪਹਿਲਾਂ ਪੜ੍ਹਦਾ ਸੀਗਾ ਜੀ, ਫਿਰ ਟੀਵੀ ਦੇਖਣ ਲੱਗ ਗਿਆ ਜੀ।
ਉਹਨੂੰ ਕਹਿ ਕੇ ਥੱਲੇ ਆ ਕਿਹੜੀ ਘੁੰਮ ਫਿਰੇ ਹਵਾ ਲੈ ਜਾਣੀ, ਨਾਲ ਪੀਜ਼ਾ ਪੂਜ਼ਾ ਖਾ ਜਾਵੇ।
ਸਹੀ ਹੈ ਜੀ, ਲਾ ਦੂੰ ਜੀ।
ਬੁਲਾ ਲਈ ਮੈਡਮ, ਠੀਕ ਹੈ। ਹੁਣ ਟਾਈਮ ਹੈ ਦਸ ਵੱਜ ਕੇ ਪੰਜ ਮਿੰਟ ਹੋ ਗਿਆ ਤੇ ਬਾਹਰ ਆਪਣੇ ਟੇਬਲ ਦੇ ਉੱਤੇ ਆ ਕੇ ਬੈਠ ਕੇ ਸੰਗਤਾਂ ਹੋਰ ਆਪਣੀਆਂ ਇੱਧਰ ਹੀ ਬੈਠੇ ਨੇ ਬੰਦੇ।
Vabbè, no, mi puoi portare solo piatti di plastica?
ਤੇ ਇੱਧਰ ਕਬਾਬ ਆਪਾਂ ਨੇ ਮੁਕਾਤਾ ਆਪਣਾ।
ਹਾਂਜੀ, ਕਬਾਬ ਮਕਾ।
ਸੀ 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 ਗੁਰਸ਼ਾਨ ਵੀ ਪੀਜ਼ੇ ਕੱਟਦਾ। ਇਹ ਸਾਰੇ ਜਿਹੜੇ ਪੀਜ਼ੇ ਬਣ ਰਹੇ ਮਿੱਤਰੋ, ਜਿਹੜੇ ਬੰਦੇ ਆਪਣੇ ਕੰਮ ਕਰਦੇ ਆ ਉਹਨਾਂ ਦੇ ਪੀਜ਼ੇ ਬਣਦੇ ਆ। ਤੇ ਗੁਰਸ਼ਾਨ ਵੀ ਪੀਜ਼ੇ ਕੱਟਣ ਦੀ ਟਰਾਈ ਕਰ ਰਿਹਾ, ਪ੍ਰੈਕਟਿਸ ਕਰ ਰਿਹਾ ਮੁੰਡਾ। Brocco salsiccia di plastica. Quanti servono? Quattro piatti? Ecco. ਕਹਿੰਦੇ ਚਾਰ ਪਲੇਟਾਂ ਚਾਹੀਦੀਆਂ ਟੇਬਲ ਉੱਤੇ ਪਲਾਸਟਿਕ ਦੀਆਂ। ਦਾਵੀ ਆ ਗਿਆ ਮਜੀਸ਼ੀਅਨ, ਦਾ ਵੀ ਮਜੀਸ਼ੀਅਨ।
ਓਹੋ।
ਲੈ ਜਿੰਨੇ ਬੰਦੇ ਕੰਮ ਕਰਦੇ ਆ ਸਭ ਦੇ ਪੀਜ਼ੇ ਮਿੱਤਰੋ ਬਣ ਕੇ ਤਿਆਰ ਹੋ ਗਏ। ਆਹ ਪੀਜ਼ਾ ਕਿਹਦਾ?
ਇਹ ਮੇਰੇ ਆ ਦਾਵੀ ਦੇ ਦੇ।
ਨਹੀਂ ਮਿੱਤਰੋ ਤੁਹਾਨੂੰ ਦੱਸਦਾ, ਆਹ ਜਿਹੜਾ ਪੀਜ਼ਾ ਹਰਮਨ ਦਾ ਪੀਜ਼ਾ ਨਾ, ਜਿਹੜਾ ਬੰਦਾ ਗੈਸ ਕਰਕੇ ਨਾ ਪੀਜ਼ੇ ਵਿੱਚ ਕਿਆ ਕੁਛ ਪਾਇਆ ਵਾ, ਲੈ ਉਹਨੂੰ ਹਰਮਨ ਪੀਜ਼ਾ ਬਣਾ ਕੇ ਖਿਲਾਊ ਆਪਣੇ ਇੱਕ। ਇਹ ਚ ਮੈਂ ਕਹਿੰਦਾ ਸਾਰਾ ਕੁਝ ਪਾਇਆ ਹਰਮਨ ਨੇ।
ਫੁੰਗੀ ਬਤਾਤੇ, ਬਰੋਕਲੀ।
ਬਰੋਕਲੀ ਦੋ ਪੀਸੇ ਕਬਾਬ ਆ ਗਏ ਸੀ, ਬਣਾ ਦੇਂਗੀ ਫਿਰ? ਹੈ
ਕਿਆ ਕਿਆ ਨਾਲ ਬਣਾਈਏ ਜੀ ਪੀਸੇ ਕਬਾਬ? ਕਬਾਬ ਤਾਂ ਖਤਮ ਹੋ ਗਿਆ ਜੀ।
ਨਵਾਂ ਲਾ ਦੇ, ਹੱਦ ਕਰਤੀ ਯਾਰ,
ਨਹੀਂ ਜੀ, ਹੁਣ ਨਹੀਂ ਪੋਸੀਬਲ ਹੋ ਸਕਦਾ ਨਵਾਂ ਕਬਾਬ।
ਕੰਮ ਤੇ ਬਹੁਤ ਭੱਜ ਜਾਂਦਾ, ਹੱਦ ਕਰਤੀ ਹੈ।
ਨਹੀਂ, ਭੱਜਦੇ ਨਹੀਂ ਜੀ, ਕਿਉਂਕਿ ਉਹਨੇ ਟਾਈਮ ਬਹੁਤ ਜ਼ਿਆਦਾ ਲੈਣਾ ਜੀ। ਫਿਰ ਘੱਟੋ ਘੱਟ ਅੱਧਾ ਘੰਟਾ ਉਹਨੂੰ ਪੱਕਣ ਨੂੰ ਚਾਹੀਦਾ ਜੀ। ਇੰਨੇ ਨੂੰ ਗਿਆਰਾਂ ਵੱਜ ਜਾਣੇ ਜੀ।
ਇਹਨੇ ਨੂੰ ਗਿਆਰਾਂ ਵਜੇ ਨੇ।
ਆਹ ਲੈਣਾ
ਠੀਕ ਹੋ ਗਿਆ। ਹੋਰ ਦਵਿੰਦਰ ਸਿੰਘ ਕਿਹੜਾ ਪੀਜ਼ਾ ਬਣਾ ਖਾਣ ਨੂੰ? ਦਵਿੰਦਰ ਦਾ ਪੀਜ਼ਾ ਵੀ ਚੈੱਕ ਕਰਾ ਦਈਏ ਮਿੱਤਰੋ।
ਨਹੀਂ, ਇਹ ਤਾਂ ਗਲਤ ਬਣ ਗਈ ਪੀ ਆ।
ਆਏ ਆਏ ਕਿਸੇ।
ਆਹ ਪੀਜ਼ਾ ਦਵਿੰਦਰ ਦਾ ਸਰਚੀਚਾ ਚਪੋਲਾ ਅੰਦੂਈ ਆ, ਆਹ ਬਹੁਤ ਤਿੱਖਾ ਨੇ ਮਿੱਤਰੋ, ਆਹ ਇਹਦੋਂ ਬਚ ਕੇ ਰਹੋ ਜਿੰਨਾ ਬਚ ਹੁੰਦਾ ਇਹਤੋਂ।
ਇਹ ਭਾਜੀ ਗਲਤ ਬਣ ਗਈ ਤੇ ਫਿਰ ਮੈਂ ਕਿਹਾ ਵੀ ਸੁੱਟਿਆ, ਮੈਂ ਹਰਮਨ ਨੂੰ ਹੀ ਇਜਾਜ਼ਤ ਲੈਣੀ ਬਾਕੀ ਹੈ ਹਲੇ।
ਇਹ
ਹਰਮਨ ਦੱਸ ਵੀਰ,
ਗਲਤ ਕਿਹੜਾ ਬਣ ਗਿਆ?
ਨਾ ਨਾ।
ਗਲਤ ਕਿੱਥੇ ਬਣ ਗਿਆ? ਪੀਜ਼ਾ ਕਦੇ ਗਲਤ ਬਣਦਾ ਹੁੰਦਾ? ਗਲਤ ਆਹ ਤਾਂ ਮੰਮਾ ਕਿੰਨਾ ਘੈਂਟ ਪੀਜ਼ਾ ਬਣਿਆ।
ਇਹ ਇਹ ਹਰਮਨ ਦਾ ਪੀਜ਼ਾ ਜੀ ਇਹ।
ਉਹ ਮੈਂ ਦੇਖਿਆ ਪਹਿਲਾਂ ਸਭ ਤੋਂ ਘੈਂਟ ਤਾਂ ਇਹ ਬਣਿਆ ਸਭ ਤੋਂ।
ਇਹ ਸ਼ਾਨ ਕਹਿੰਦਾ ਇਹ ਕਿਹਨੂੰ ਦੇਣਾ? ਹਰਮਨ ਕਹਿੰਦਾ ਮੇਰਾ ਆ, ਕਹਿੰਦਾ ਕਿਤੇ ਫੜਾ ਨਹੀਂ ਕਿਸੇ ਹੋਰ ਨੂੰ।
ਉਹ ਇੱਕ ਦਿਨ ਏਦਾਂ ਹੀ ਹੋਇਆ, ਪਤਾ ਕੀ ਹੈ, ਮੇਰੇ ਤੋਂ ਸ਼ਾਮ ਨੂੰ ਆਪਣੇ ਬੰਦੇ ਕੰਮ ਕਰਦੇ ਆ, ਪੰਜ ਸੱਤ ਪੀਜ਼ੇ ਇਕੱਠੇ ਬਣਾ ਲੈਂਦੇ ਆ, ਇਹ ਪੀਜ਼ੇ ਬਣਾ ਕੇ ਰੱਖ ਦਿੰਦੇ ਆ। ਹਰਮਨ ਆਪਣੇ ਵਾਸਤੇ ਪੀਜ਼ਾ ਬਣਾਉਂਦਾ ਐਨ ਹਮੇਸ਼ਾ ਟਿਕਾ ਕੇ, ਮਤਲਬ ਵੀ ਜਿਹੜਾ ਸਮਾਨ ਐਨ ਘੈਂਟ ਘੈਂਟ ਕਰੇ, ਐਨ ਜੋ ਮਤਲਬ ਵਧੀਆ ਚੀਜ਼ਾਂ ਅੰਡੇ ਉਂਡੇ ਪਾ ਕੇ ਬਣਾਉਂਦਾ। ਤੇ ਇੱਥੇ ਪੀਜ਼ੇ ਪਏ ਹੁੰਦੇ ਆ, ਤੇ ਉਹ ਕਿਤੇ ਮੁੰਡਾ ਲੈਣ ਵਾਸਤੇ ਜਿਹੜਾ ਹੁਣ ਕੁਰਸੀ ਨਹੀਂ ਕਰਦਾ, ਮੈਂ ਚੱਕ ਕੇ ਉਹਨੂੰ ਪੀਜ਼ਾ ਭੁਲੇਖੇ ਨਾਲ ਫੜਾਤਾ, ਜਿਹੜਾ ਹਰਮਨ ਦਾ ਪੀਜ਼ਾ। ਹਰਮਨ ਬਾਅਦ 'ਚ ਪੀਜ਼ਾ ਲੱਭਦਾ ਕਿਤੇ ਆਪਣਾ। ਹਰਮਨ ਕੀ ਬਣਾਉਂਦਾ ਫਿਰ?
ਆ ਵੀਰੇ, ਫੁੰਗੀ ਪਰਚੀਨੀ ਦਸ ਓਕੇ।
ਹਾਂ ਫੁੰਗੀ ਪੁਰਚੀ ਨਹੀਂ।
ਇੱਕ ਦੀ ਭਾਜੀ ਮੈਂ ਦੱਸਦੀ ਤੁਹਾਨੂੰ ਗੱਲ, ਤੇ ਹਰਮਨ ਨੇ ਪੀਜ਼ੇ ਸਾਰਿਆਂ ਦੇ ਕੱਟਤੀ ਬਣਾਤੇ, ਚਲੋ ਮੈਂ ਤਾਂ ਖਾ ਲਈ ਪਹਿਲਾਂ ਹੀ।
ਹਾਂ
ਉਧਰੋਂ ਮੈਨੂੰ ਛੁੱਟੀ ਸੀਗੀ, ਆਪਾਂ ਵਿੱਚ ਬੈਠੇ ਸੀਗੇ, ਦੁਕਾਨ ਬੰਦ ਕਰਤੀ, ਲੋਕ ਲੋਕ ਲਾਤੇ। ਜਦ ਹਰਮਨ ਪੀਜ਼ਾ ਖਾਣ ਲੱਗੇ, ਕਹਿੰਦਾ ਪੀਜ਼ਾ ਤਾਂ ਅੰਦਰ ਹੀ ਰਹਿ ਗਿਆ ਆਪਣਾ। ਉਹਦਾ ਨੂਰ ਚਾਬੀ ਕੋਲ ਸੀ, ਕਹਿੰਦਾ ਦੂਰ ਨਾ ਹੋਵੇ ਬੰਦਾ ਗੱਡੀ 'ਚ ਲੈ ਕੇ ਲੰਘ ਜੂ ਚਾਬੀ, ਰਹਿ ਗਿਆ ਤੇ ਹਰਮਨ।
ਬਸ ਫਿਰ ਜਾਤੇ ਪਤਾ ਜਾਤੇ ਪੀਜ਼ਾ ਦਿੱਤਾ ਹੈ, ਜਾਤੇ ਹਰਮਨ ਪੱਕਾ ਪੀਜ਼ਾ ਨਾਂ ਲਿਖ ਕੇ ਰੱਖਦਾ ਹੈ। ਲਿਖਦਾ ਫਿਰ ਹਰਮਨ ਨਾਂ ਪੀਜ਼ਾ ਦਾ
ਤਾਂ ਹੀ ਮੈਂ ਕਹਿੰਦਾ।
ਆ ਕਿਹਦਾ ਨਾਂ ਲਿਖਿਆ ਹੋਇਆ?
ਹਰੀ।
ਆ ਦੇਖੋ, ਆ ਲਿਖਦਾ ਹੈਰੀ, ਕਹਿੰਦਾ ਮੇਰਾ ਨਾਮ ਵੀ ਪਹਿਲਾਂ ਲਿਖਦਾ ਕਰੋ ਪੀਜ਼ਾ, ਕਹਿੰਦਾ ਮੈਂ ਪੀਜ਼ਾ ਬਣਾਉਣਾ ਆਪਣਾ ਛਾਂਟ ਕੇ, ਕਹਿੰਦਾ ਤੁਸੀਂ ਬੰਦੇ ਨੂੰ ਪੀਜ਼ਾ ਦੇ ਕੇ ਭੇਜ ਦੇਣਾ, ਕਹਿੰਦਾ ਮੈਂ ਬਾਅਦ ਚ ਹੋਰ ਪੀਜ਼ਾ ਖਾ ਲੈਣਾ, ਮੈਨੂੰ ਪਸੰਦ ਵੀ ਨਹੀਂ ਹੁੰਦਾ ਹੈਗਾ।
ਉਹ ਗੱਲ ਕਰਤੀ, ਕਹਿੰਦਾ ਦਾਣੇ ਦਾਣੇ ਤੇ ਮੋਹਰ ਹੀ ਖਾਣੇ ਵਾਲੇ ਦੀ, ਵੀ ਨਾਮ ਲਿਖਿਆ ਹੋਇਆ ਜੀ।
ਬਸ ਆਹ ਗੱਲ ਲੱਖ ਰੁਪਏ ਦੀ ਕੀਤੀ ਆ ਸਿਮਰਨ ਗੁਰਸ਼ਾਨ ਦੇ ਮਾਮੇ ਨੇ, ਗੁਰਸ਼ਾਨ ਦੇ ਮਾਮੇ ਲੱਖ ਰੁਪਏ ਦੀ ਗੱਲ ਕਰ ਛੱਡੀ ਆ। ਤੂੰ ਵੀ ਸੁਣਾ ਗੱਲਬਾਤ ਕੋਈ, ਚੁੱਪ ਚਾਪ ਖੜਾ ਹੈ।
ਬਸ ਇਹੀ ਕਹਿਣਾ ਚਾਹਾਂਗੇ ਵੀ ਲੱਖ ਰੁਪਏ ਉਧਾਰ ਹੋ ਗਿਆ ਹੁਣ।
ਤੇ ਹੁਣ ਬਣਾਉਣਾ ਮਿੱਤਰੋ ਆਪਣਾ ਲਿਸਟ ਆਪਣੇ ਸਮਾਨ ਦੀ, ਜਿਹੜਾ ਆਪਾਂ ਕੱਲ੍ਹ ਨੂੰ ਜਾ ਕੇ ਸਮਾਨ ਆਪਾਂ ਲੈ ਕੇ ਆਉਣਾ ਹੈ। ਆਪਣੇ ਉਹ ਅੱਜ ਸਮਾਨ ਖਤਮ ਹੋ ਗਿਆ, ਜੋ ਸਮਾਨ ਕੱਲ੍ਹ ਨੂੰ ਚਾਹੀਦਾ ਕਬਾਬ ਵਾਸਤੇ, ਪੀਜ਼ੇ ਵਾਸਤੇ, ਉਹ ਸਾਰਾ ਸਮਾਨ ਲੈ ਵੀ ਜਮਾ।
ਬਿਲਕੁਲ।
ਆ ਚੱਕ ਪੈਨ, ਟਮਾਟਰ ਆ ਦੇਖੋ, ਇਹ ਟਮਾਟਰ ਕੱਚ ਘਰ ਵਾਸਤੇ
ਇਹ ਹਾਂਜੀ ਚੋਰੀ ਕੀਤੀ ਹੈ ਜੀ।
ਹੈ,
ਇਹ ਚੋਰੀ ਕੀਤੀ ਹੈ ਜੀ।
ਚੋਰੀ ਕੀਤੇ ਆ?
ਹਾਂਜੀ।
ਹਰਜਾਨਾ ਜਦੋਂ ਭਰਨਾ ਪੈਣਾ ਫਿਰ ਤਾਂ ਤਨਖਾਹ ਦੇ ਪੈਸੇ ਕੱਟੇ ਜਾਣਗੇ ਤੁਹਾਡੀ ਚੋਂ।
ਠੀਕ ਹੈ ਜੀ। Insalata.
ਬੱਚੇ ਬੋਲੇ ਅੰਦਰ ਕੀ ਹੈ ਹਰਮਨ, ਕੀ ਹੈ ਮਲ insalata
Insalata
Pepperoni.
ਹਾਂਜੀ, ਪੇਪਰੋਨੀ, tonno ਹੀ।
Zucchini.
tonno, insalata, pepperoni, tonno, cipolla,
Cipolla ਹੈਗੇ, ਪਤਾਤੇ ਵੀ ਹੈਗੇ, ਪਤਾਤੇ ਪਤਾਤੇ, ਆਂਡੇ ਵੀ ਪਏ ਆ।
ਅੰਡੇ ਆਂਡੇ ਪਏ ਵੇ rossa bianca।
ਇਹ ਇਹ ਰੋਸਾ ਪਿਆ ਸੀ।
ਆ ਦੇਖੋ ਸਾਡੇ ਬੰਦੇ ਦੀ ਲੱਕ, ਸਾਡੇ ਬੰਦੇ ਦਾ ਮਿੱਤਰੋ ਦੁਖਦਾ ਲੱਕ ਇਹਦਾ। ਆ ਦੇਖੋ ਕਿੰਨਾ ਔਖਾ ਖੜਾ ਵਿਚਾਰਾ।
No, bianca, verde, bianca.
Che è successo?
Eh? Mi fa male schiena.
Ma schiena, eh, che di meno? Te metto posto io.
Eh?
Guarda come sta.
Patatine.
Come mai? Perché male schiena?
Però sempre calabrisella vengo, pure col mal di schiena.
<laughs> ਮਿੱਤਰੋ ਬੰਦੇ ਦਾ ਲੱਕ ਦੁਖਦਾ, ਦੇਖੋ ਇਧਰ ਮੁੰਡੇ ਦਾ ਕਿੰਨਾ ਔਖਾ ਹੈ। ਮੁੰਡਾ ਨਹੀਂ, ਅੰਕਲ ਆਪਣੇ ਲੱਕ ਦੁਖਦਾ, ਆਪਾਂ ਫਿਰ ਵੀ ਨਾ ਕੰਮ ਕਰਨ ਵਾਸਤੇ ਆਇਆ ਹੈ।
ਕਾਲੀ ਮਿਰਚ।
ਤੇ ਮੈਂ ਕਹਿੰਦਾ ਰੈਸਟ ਕਰ ਲੈ, ਕਹਿੰਦਾ ਨਹੀਂ ਮੈਂ ਕੰਮ ਕਰਨਾ ਹੀ ਕਰਨਾ ਹੈ। ਮਤਲਬ ਕੰਮ ਨੂੰ ਤਾਂ ਲੈ ਕੇ ਕੋਈ ਕੰਪਰੋਮਾਈਜ਼ ਨਹੀਂ, ਇਹ ਲੋਕ ਬਿਲਕੁਲ ਨਹੀਂ ਕਰਦੇ, ਕੋਈ ਕੰਪਰੋਮਾਈਜ਼ ਨਹੀਂ ਕਰਦੇ ਕੰਮ ਨੂੰ ਲੈ ਕੇ।
ਹਾਂਜੀ ਹਾਂਜੀ।
ਤੇ ਹੋਰ ਕੀ ਚਾਹੀਦਾ ਆਪਾਂ ਨੂੰ ਹੁਣ?
Bufala, la giusta.
ਦੂਸਰੇ salmone, controlla il salmone.
Visto prendere due oggi io, due pacchetti, tre chili.
ਮੈਨੂੰ ਲੱਗਦਾ bufala ਵੀ ਹੋਣਾ ਜੀ।
Bufala.
Basilico, basilico.
ਆ ਚੱਕਰ ਸੋਹਣੀ ਹੈਗੀ ਇਧਰ ਆ ਕੇ। Questa Leonardo?
Leonardo.
Leonardo. ਇਹ ਮਿੱਤਰੋ ਕਲਸੋਨੀ ਆ। ਇਹ ਚਰਮ ਕੀ ਪਿਆ ਵਾਲੇ ਚ?
ਇਹ ਮੋਜ਼ਰੇਲਾ, alici, cipolla.
Okay. ਇਹ ਮਿੱਤਰੋ ਆਪਣੀ ਮੋਜ਼ਰੇਲਾ ਚੀਜ਼ ਪਾਈ ਵੀ ਆ ਤੇ ਮੱਛੀ ਪਾਈ ਵੀ ਆ ਤੇ ਪਿਆਜ਼ ਪਾਏ ਹੋਏ, ਗੰਢੇ ਪਾਏ ਹੋਏ ਆ, ਪਿਆਜ਼ ਪਾਏ ਹੋਏ ਆ।
ਸਿੰਪਲ ਹੀ ਆ। ਥੋੜਾ ਜਿਹਾ।
ਮਤਲਬ ਵੀ ਆਪਾਂ ਇਹਨੂੰ ਮੱਛੀ ਵਾਲੀ ਕਲਸੋਨੀ ਕਹਿੰਦੇ, ਮੱਛੀ ਵਾਲਾ ਜਿਹੜਾ ਹੁੰਦਾ ਆਪਣਾ ਪੀਜ਼ਾ ਬੰਦ ਕੀਤਾ ਉਹ ਕਹਿ ਸਕਦੇ ਆਪਾਂ ਇਹਨੂੰ। ਆਦਾ ਵੀ ਤਾਂ posto।
Posso.
ਅੱਜ ਦਾਵੀ ਦੇ ਲੱਗਿਆ ਹੋਇਆ ਆਪਣੀ ਵੀਡੀਓ ਐਡਿਟ ਕਰਨ ਵਾਸਤੇ ਉਹਨੂੰ,
Sì, sono concentrato con l'esito.
ਕਿਉਂਕਿ ਕੱਲ ਨੂੰ ਕੰਮ ਬਹੁਤ ਹੈ ਮਿੱਤਰੋ ਆਪਾਂ ਨੂੰ। ਕੱਲ ਨੂੰ ਇੱਕ ਫੰਕਸ਼ਨ ਤੇ ਵੀ ਜਾਣਾ ਸਵੇਰੇ।
Salsiccia.
ਤੇ ਸਲਚੀਚਾ, ਸਲਚੀਚਾ, ਸਲਸ਼ੀਸ਼ਾ ਹੁੰਦਾ ਤਾਂ ਮਿੱਤਰੋ ਵੈਸੇ ਸਲਸ਼ੀਸ਼ਾ ਹੁੰਦਾ ਹੈ, ਸਲਸੀਸ਼ਾ, ਪਰ ਨਾ ਕਾਹਲੀ ਕਾਹਲੀ ਵਿੱਚ ਆਪਾਂ ਸਲੈਂਗ 'ਚ ਬੋਲਦੇ ਆ ਫਿਰ ਸਲਚੀਚਾ ਬੋਲ ਦਿੰਦੇ ਆ।
Salsiccia.
ਤੇ ਕਈ ਫਿਰ ਤੁਹਾਨੂੰ ਪਤਾ ਮੇਰੇ ਵੀਰ ਬੈਠੇ ਹੁੰਦੇ ਆ ਤਾਂਗ ਦੇ ਉੱਤੇ ਵੀ, ਹਾਂ ਕਦੋਂ ਨਾਗਰਾ ਬਾਈ ਗਲਤ ਬੋਲੇ ਤੇ ਅਸੀਂ ਗਲਤੀ ਫੜੀ ਉਹਦੀ।
Salsiccia. ਨਹੀਂ ਨਹੀਂ, ਉਹ ਤਾਂ ਨਾਰਮਲ, ਹਾਂਜੀ।
ਚੱਲਦੇ ਹੀ ਹੁੰਦਾ ਚਲੋ, ਨਹੀਂ ਚੱਲ ਚੱਲ ਹੁੰਦਾ ਹੀ ਆ, ਹਰ ਤਰ੍ਹਾਂ ਦਾ ਇਨਸਾਨ ਹੈਗਾ ਧਰਤੀ ਉੱਤੇ। ਤੇ tutto a posto Leonardo?
Benissimo, speriamo che domani sto meglio di oggi.
<laughs> Leonardo ਔਖਾ ਵਿਚਾਰਾ ਜਿਹਾ। ਤੇਰਾ ਪੀਜ਼ਾ ਬਣ ਗਿਆ Leonardo, ਤੇਰੀ ਕਲਸੋਨੀ ਬਣ ਗਿਆ ਤੇਰਾ।
Eh?
Questo è tuo, eh?
Buono.
Dai, mangi e dormi.
Quello l'ha fatto, l'ha fatto Harry.
Prendi medicina. ਇਹ ਮੈਂ ਦਵਾਈ ਲੈ ਕੇ ਮੈਂ ਸੌਂਇਆ ਘਰ ਜਾ ਕੇ ਆਪਣਾ, ਕੱਲ ਨੂੰ ਫਿਰ ਕੰਮ ਤੇ ਆਉਣਾ। ਉਹ ਤੇਰਾ ਭਲਾ ਹੋ ਜੇ।
Ha fatto Harry quello.
Questo per te.
Buono.
Mangi, medicina, ਦਵਾਈ ਲੈ ਕੇ ਨਾ ਨਾ ਨਹੀਂ ਨਾ ਸੌ ਜਾ, ਕੱਲ ਨੂੰ ਫਿਰ ਕੰਮ ਤੇ ਆਉਣਾ ਹੈ।
E basta.
ਅੰਕਲ ਜੀ ਗੁਰਸ਼ਾਨ ਵਾਸਤੇ ਬਣਾਇਆ ਹੈ ਪੀਜ਼ਾ। ਆ ਦੇਖੋ ਗੁਰਸ਼ਾਨ ਨੇ ਕਿਹੜਾ ਬਣਾਇਆ, ਮਾਰਗਰੀਟਾ ਤੇ ਉੱਤੇ ਪਾਇਆ ਹੈ ਓਲੀਓ ਦੀ ਐਕਸਟਰਾ ਵਰਜਿਨ, ਮਤਲਬ ਜੈਤੂਨ ਦਾ ਤੇਲ ਹਨਾ। ਇਹ ਤਾਂ ਟਰਾਈ ਕਰਕੇ ਦੇਖਿਓ, ਪੀਜ਼ਾ ਬਹੁਤ ਟੇਸਟੀ ਹੁੰਦਾ। ਮੈਂ ਕਦੇ ਖਾਧਾ ਨਹੀਂ, ਮਾਰਗਰੀਟਾ ਖਾਣਾ ਹੁੰਦਾ ਸਿੰਪਲ ਕੱਲਾ, ਪਰ ਉੱਤੇ ਤੇਲ ਪਾ ਕੇ ਖਾਣ ਦਾ ਵੱਖਰਾ ਹੀ ਮਜ਼ਾ ਹੁੰਦਾ ਹੈ।
ਗੱਲਾਂ ਬਾਤਾਂ ਹੋਰ ਹੋ ਜਾਣੀਆਂ ਯਾਰ।
ਗੱਲਾਂ ਤਾਂ ਹੋਰ ਹੋ ਜਾਂਦੀਆਂ।
ਸਹੀ ਗੱਲ। ਜੇ ਇਹਦੇ ਉੱਤੇ ਨਾ ਬਜ਼ੀਲੀਕੋ ਪੈ ਬਜ਼ੀਲੀਕੋ ਤੁਲਸੀ ਪੱਤੇ ਪੈ ਜਾਣ, ਫਿਰ ਤਾਂ ਹੋਰ ਵੀ ਗੱਲ ਬਣ ਜਾਵੇ। ਲੈ ਵੀ ਸ਼ਾਨ ਸਿਆ, ਸ਼ਾਨ ਦਾ ਪੀਜ਼ਾ ਹੀ ਬਣ ਗਿਆ, ਸਭ ਦੇ ਪੀਜ਼ੇ ਬਣ ਗਏ, ਸਿਰਫ ਗੱਲਾਂ ਮਿੱਤਰੋ ਆਪਣਾ ਨਹੀਂ ਬਣਿਆ, ਕਿਉਂਕਿ ਜਾੜ ਹਲੇ ਹਟੀ ਨਹੀਂ ਹੈਗੀ। ਕੱਲ ਦੀ ਏਦਾਂ ਹੀ ਹੁੰਦੀ, ਜਿੱਦਾਂ ਕੱਲ ਤੋਂ ਨਾ ਬਸ ਉਦਾਂ ਹੀ ਦਰਦ ਹੁੰਦਾ ਜੀ ਵੀ ਸਾਰਾ ਦਿਨ ਇੱਕ ਹੀ ਨਿਕਲਿਆ ਜੀ। ਮੇਰਾ ਬਲੌਗ ਸ਼ੁਰੂ ਕਰਨ ਟਾਈਮ ਲੱਗ ਗਿਆ ਮੇਰਾ, ਕੋਈ ਦਿਨ ਦੇ ਦਵਾਈ ਲੈਣ ਲੱਗ ਗਿਆ ਮੈਂ, ਫਿਰ ਰੈਸਟ ਕਰਨ ਲੱਗ ਗਿਆ, ਪੈਣ ਲੱਗ ਗਿਆ, ਸੌਣ ਲੱਗ ਗਿਆ, ਟਾਈਮ ਹੀ ਲੱਗਿਆ। ਤੇ ਹੁਣ ਮੈਂ ਸਿਮਰਨ ਨੂੰ ਗਿਆ ਵੀ ਸਿਮਰਨ ਮੇਰੇ ਵੱਲ ਜਾ ਕੇ ਨਾ ਬਣਾਈ ਦਲੀਆ, ਬਣਾਈ ਦਲੀਆ ਪੱਕਾ?
ਹਾਂਜੀ ਹਾਂਜੀ ਜ਼ਰੂਰ, ਪੱਕਾ ਜੀ।
ਬਸ ਠੀਕ ਹੈ, ਤੇ ਆਪਾਂ ਖਾਵਾਂਗੇ ਹੈ।
ਰਾਤ ਵੀ ਤਾਂ ਬਣਾਇਆ ਸੀਗਾ ਜੀ, ਰਾਤ ਵੀ ਤਾਂ ਬਣਾਇਆ ਸੀਗਾ।
ਹਾਂ, ਦਲੀਆ ਰਾਤ ਹੀ ਬਣਾਇਆ ਸੀਗਾ, ਜਾ ਕੇ ਦਲੀਆ ਬਣਾਈ, ਦਲੀਆ ਖਾ ਕੇ ਬਣਾਉਂਗਾ। ਕੋਈ ਜਨਾ ਰੋਟੀ ਖਾਣਾ ਜਾਂ ਪੀਜ਼ਾ ਖਾਣਾ, ਮੇਰੇ ਤੋਂ ਚੱਬਦਾ ਦੰਦ ਦੱਬਦਾ ਨਾ, ਤਾਂ ਫਿਰ ਇਧਰਲਾ ਪਾਸਾ ਦਰਦ ਕਰਦਾ ਹਲੇ। ਮਤਲਬ ਡਾਕਟਰ ਨੇ ਕਿਹਾ ਸੀ ਆਰਾਮ ਹੋ ਜਾਊਗਾ, ਪਰ ਕੱਲ ਵੀ ਸਾਰਾ ਦਿਨ ਦਵਾਈ ਲੈ ਕੇ ਦੇਖੇ ਕਿੱਦਾਂ ਆਪਾਂ ਕੱਢਤਾ, ਤੇ ਅੱਜ ਵੀ ਉਦੋਂ ਸਾਰਾ ਨਿਕਲ ਗਿਆ, ਤੇ ਹਾਲੇ ਤੱਕ ਵੀ ਦਰਦ ਮੇਰਾ ਦੰਦ ਕਰਦਾ ਹੈ। ਤੇ ਬਾਕੀ ਦੇਖਦੇ ਹਾਂ ਆਪਾਂ ਹੁਣ ਹੋਰ ਕਿੰਨੇ ਦਿਨ ਲੱਗਣਗੇ ਐਂਟੀਬਾਇਓਟਿਕ ਲੈ ਕੇ। ਛੇ ਦਿਨ ਦਾ ਦਿੱਤਾ ਡਾਕਟਰ ਨੇ ਕੋਰਸ, ਵੀ ਛੇ ਦਿਨ ਤੈਨੂੰ ਐਂਟੀਬਾਇਓਟਿਕ ਲੈਣੀ ਪੈਣੀ, ਉਸ ਤੋਂ ਬਾਅਦ ਜਾ ਕੇ ਤੈਨੂੰ ਆਰਾਮ ਹੋਊਗਾ। ਬਾਕੀ ਦੇਖਣਾ ਕਿ ਕਦ ਆਰਾਮ ਹੋਊਗਾ। ਹੁਣ ਤਾਂ ਓਪੀ ਲੈਣਾ ਹੈ ਤਾਂ ਦੋ ਘੰਟੇ ਨਿਕਲ ਜਾਂਦੇ ਆ, ਦੁਬਾਰਾ ਫੇਰ ਤੇ ਹੋ ਜਾਂਦਾ, ਇਦਾਂ ਹੀ ਚੱਲੀ ਜਾਂਦਾ। ਇਦਾਂ ਹੀ ਕੰਮ ਕੀਤਾ ਸਾਰਾ, ਇਦਾਂ ਹੀ ਕੀਤਾ ਆਪਾਂ ਨੇ। ਹਨਾ ਸ਼ਾਨ ਸਿੰਘ?
ਹਾਂਜੀ।
ਸ਼ਾਨ ਦਾ ਪੀਜ਼ਾ ਕਿੱਧਰ ਗਿਆ?
ਸ਼ਾਮੀ ਦਾ ਪੀਜ਼ਾ ਸ਼ਾਮ।
ਸ਼ਾਨ ਰਹੂਗਾ ਪਾਪਾ ਦੇ ਕੋਲ, ਗੁਸ਼ਾ ਪਾਪਾ ਰਹੂਗਾ ਪਾਪਾ ਦੇ ਕੋਲ, ਤੇ ਤੂੰ ਵੀ ਜਾ ਕੇ ਬਣਾ ਦੋ ਖਿਚੜਾ ਬਾਬੇ ਦਾ
ਹਾਂਜੀ, ਦਲੀਆ ਜੀ, ਠੀਕ ਹੈ, ਓਕੇ ਜੀ, bye Bye Naga, bye ਬਾਏ।
ਦਲੀਆ, ਠੀਕ ਹੈ? Okay, bye bye. ਸ਼ਾਨ ਬਾਏ ਕਰਦੇ, ਬਾਏ ਬਾਏ।